ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਕਿ ਸੰਗਤ ਜੀ, ਜੇਕਰ ਰਾਤ ਨੂੰ ਸੌਣ ਤੋਂ ਪਹਿਲਾਂ japji Sahib ਜੀ ਦੀ ਇਸ ਪੰਕਤੀ ਦਾ ਜਾਪ ਪੰਜ ਵਾਰ ਤੁਸੀਂ ਕਰ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੇ ਘਰ ਦਾ ਕਰਜ਼ਾ ਦੁੱਖ ਦਿਨਾਂ ਦੇ ਵਿੱਚ ਹੀ ਖਤਮ ਹੋ ਜਾਣਗੇ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ। ਤੇ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ japji Sahib ਜੀ ਦੇ ਪਾਠ ਦੀ ਇਹ ਇੱਕ ਪੰਕਤੀ ਨੂੰ ਪੰਜ ਵਾਰ ਬੋਲ ਕੇ ਸੌਂ ਜਾਇਆ ਕਰੋ, ਤਾਂ ਦੇਖਣਾ ਸੰਗਤ ਜੀ, ਤੁਹਾਡੇ ਤੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੋਵੇਗੀ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਤੁਹਾਡੇ ਤੇ ਕਿਰਪਾ ਕਰ ਦੇਣਗੇ। ਸਾਧ ਸੰਗਤ ਜੀ, japji Sahib ਜੀ ਦੇ ਪਾਠ ਦੀ ਉਹ ਕਿਹੜੀ ਪੰਕਤੀ ਹੈ ਜਿਹੜੀ ਅਸੀਂ ਸਿਰਫ ਪੰਜ ਵਾਰ ਹੀ ਬੋਲਣੀ ਹੈ, ਇਹ ਸਾਰੀ ਗੱਲਬਾਤ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਇਸ ਲਈ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸਰਵਣ ਕਰਿਆ ਕਰੋ ਜੀ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਜਾਵੇ। ਸੰਗਤ ਜੀ, ਕਈ ਭੈਣ ਭਰਾ ਆਖਦੇ ਹਨ ਕਿ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਬਹੁਤ ਹਨ, ਮੁਸ਼ਕਲਾਂ ਬਹੁਤ ਹਨ। ਇਸ ਦੇ ਵਿੱਚ ਤੁਹਾਡੇ ਨਾਲ ਸੰਗਤ ਜੀ ਛੋਟੀ ਜਿਹੀ ਸਾਖੀ ਵੀ ਸਾਂਝੀ ਕਰਨ ਵਾਲੇ ਹਾਂ। ਸਭ ਤੋਂ ਪਹਿਲਾਂ ਗੁਰੂ ਇਤਿਹਾਸ ਦੀ ਸਾਖੀ ਸਾਂਝੀ ਕਰਦੇ ਹਾਂ। ਸਾਖੀ ਸੁਣਾਉਣ ਤੋਂ ਪਹਿਲਾਂ ਆਪਾਂ ਪੰਕਤੀ ਦੇ ਬਾਰੇ ਗੱਲ ਕਰਾਂਗੇ ਕਿ ਆਪਾਂ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਪੰਜ ਵਾਰ ਕਿਹੜੀ ਪੰਕਤੀ ਪੜ੍ਹਨੀ ਹੈ। ਇਹ ਸਾਖੀ ਮੇਰੇ ਛੇਵੇਂ ਪਾਤਸ਼ਾਹ ਜੀ ਦੇ ਸਮੇਂ ਦੀ ਹੈ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਖਦੇ ਹਨ, ਇੱਕ ਦਿਨ ਆਪਣੇ ਬਚਨਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕਰ ਰਹੇ ਸਨ। ਸੰਗਤਾਂ ਨੂੰ ਸੰਬੋਧਨ ਕਰਦੇ ਪਏ ਸਨ ਕਿ ਭਾਈ, ਸੰਗਤ ਦੇ ਵਿੱਚੋਂ ਕੋਈ ਐਸਾ ਸਿੱਖ ਹੈ ਜੋ ਸਾਨੂੰ japji Sahib ਜੀ ਦੀ ਬਾਣੀ ਦਾ ਸ਼ੁੱਧ ਉਚਾਰਨ ਕਰਕੇ ਸੁਣਾ ਸਕੇ, japji Sahib ਜੀ ਨੂੰ ਪੂਰੀ ਇਕਾਗਰਤਾ ਦੇ ਨਾਲ ਪੜ੍ਹ ਸਕੇ। ਤੇ ਕਹਿੰਦੇ ਕਿ ਪੂਰੀ ਸੰਗਤ ਇੱਕ ਦੂਸਰੇ ਦੇ ਵੱਲ ਦੇਖਣ ਲੱਗ ਗਈ ਤੇ ਉਸੇ ਹੀ ਸੰਗਤ ਦੇ ਵਿੱਚੋਂ ਇੱਕ ਸਿੱਖ ਉੱਠਿਆ। ਉਸ ਨੇ ਹੱਥ ਜੋੜ ਕੇ ਸੱਚੇ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਜੇਕਰ ਤੁਸੀਂ ਕਿਰਪਾ ਕਰੋ ਤੇ ਤੁਸੀਂ ਮੈਨੂੰ ਥਾਪਣਾ ਦਿਓ, ਤੁਸੀਂ ਆਗਿਆ ਦਿਓ, ਮੈਂ japji Sahib ਜੀ ਦੀ ਇਸ ਬਾਣੀ ਨੂੰ ਸ਼ੁੱਧ ਤੇ ਇਕਾਗਰਤਾ ਦੇ ਨਾਲ ਪੜ੍ਹ ਸਕਦਾ ਹਾਂ।
ਕਹਿੰਦੇ ਸੱਚੇ ਪਾਤਸ਼ਾਹ ਜੀ ਨੇ ਸਿੱਖ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਦਿੱਤਾ, ਥਾਪਣਾ ਦਿੱਤੀ ਤੇ ਉਸ ਨੂੰ ਇਜਾਜ਼ਤ ਦਿੱਤੀ। ਤੇ ਕਹਿੰਦੇ ਪਾਤਸ਼ਾਹ ਜੀ ਨੇ ਭਾਈ ਗੋਪਾਲਾ ਜੀ ਦੇ ਲਈ ਬੜਾ ਹੀ ਸੋਹਣਾ ਆਸਣ ਲਗਵਾਇਆ। ਉਹ ਆਸਣ ਆਪਣੇ ਸਿੰਘਾਸਨ ਦੇ ਨਾਲੋਂ ਥੋੜ੍ਹਾ ਉੱਚਾ ਰਖਵਾਇਆ, ਕਿਉਂਕਿ ਪਾਤਸ਼ਾਹ ਜੀ ਦੇ ਮਨ ਦੇ ਵਿੱਚ ਗੁਰਬਾਣੀ ਦੇ ਪ੍ਰਤੀ, japji Sahib ਜੀ ਦੀ ਬਾਣੀ ਦੇ ਪ੍ਰਤੀ ਬਹੁਤ ਹੀ ਜ਼ਿਆਦਾ ਸ਼ਰਧਾ, ਭਾਵਨਾ ਤੇ ਪਿਆਰ ਸੀ। ਸੱਚੇ ਪਾਤਸ਼ਾਹ ਜੀ ਨੇ ਆਪਣੇ ਨਾਲੋਂ ਉੱਚਾ ਆਸਣ ਰਖਵਾ ਕੇ ਭਾਈ ਗੋਪਾਲਾ ਜੀ ਨੂੰ japji Sahib da path ਕਰਨ ਨੂੰ ਕਿਹਾ। ਇੰਨਾ ਪਿਆਰ, ਇੰਨਾ ਸਤਿਕਾਰ, ਇੰਨੀ ਸ਼ਰਧਾ ਬਾਣੀ ਦੇ ਪ੍ਰਤੀ ਹੈ। ਪਾਤਸ਼ਾਹ ਜੀ ਆਖਦੇ ਹਨ ਕਿ ਭਾਈ ਗੋਪਾਲਾ ਜੀ, ਸੱਚੇ ਪਾਤਸ਼ਾਹ ਜੀ ਤੋਂ ਆਗਿਆ ਲੈ ਕੇ japji Sahib da path ਕਰਨਾ ਸ਼ੁਰੂ ਕਰ ਦਿਓ। ਤੇ ਸੰਗਤ ਜੀ, ਭਾਈ ਗੋਪਾਲਾ ਜੀ ਨੇ ਪੂਰੀ ਸ਼ੁੱਧਤਾ ਤੇ ਇਕਾਗਰਤਾ ਦੇ ਨਾਲ japji Sahib ਜੀ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਸੱਚੇ ਪਾਤਸ਼ਾਹ ਭਾਈ ਗੋਪਾਲਾ ਜੀ ਦੇ ਮੁਖ ਦੇ ਵਿੱਚੋਂ japji Sahib ਦੇ ਪਾਠ ਦਾ ਸ਼ੁੱਧ ਉਚਾਰਨ ਸੁਣ ਕੇ ਬਹੁਤ ਜ਼ਿਆਦਾ ਖੁਸ਼ ਹੋਏ, ਕਿਉਂਕਿ ਉਹ ਪਾਠ ਸੁਣ ਰਹੇ ਸੀ। ਤਿਉਂ-ਤਿਉਂ ਆਪਣੇ ਸਿੰਘਾਸਨ ਤੋਂ ਥੋੜ੍ਹਾ-ਥੋੜ੍ਹਾ ਪਿੱਛੇ ਹਟ ਰਹੇ ਸੀ। ਕਹਿੰਦੇ japji Sahib ਜੀ ਦੇ ਪਾਠ ਦੀ ਸੰਪੂਰਨਤਾ ਤੋਂ ਬਾਅਦ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਭਾਈ ਜਾਓ, ਕੱਲ੍ਹ ਸਿੱਖ ਸੰਗਤਾਂ ਸਾਡੇ ਲਈ ਇੱਕ ਘੋੜਾ ਲੈ ਕੇ ਆਈਆਂ ਸਨ, ਸਾਨੂੰ ਘੋੜਾ ਭੇਟ ਕਰਕੇ ਗਈਆਂ ਹਨ। ਉਹ ਘੋੜੇ ਨੂੰ ਕਾਠੀ ਸਮੇਤ ਲਿਆ ਕੇ ਮੇਰੇ ਸਿੱਖ ਨੂੰ ਦੇ ਦਿਓ, ਜਿਸ ਨੇ ਇਸ ਬਾਣੀ ਦਾ ਬੜਾ ਸੋਹਣਾ ਤੇ ਸ਼ੁੱਧ ਉਚਾਰਨ ਕੀਤਾ ਹੈ, ਸਾਨੂੰ japji Sahib ਦਾ ਸ਼ੁੱਧ ਉਚਾਰਨ ਕਰਕੇ ਸੁਣਾਇਆ ਹੈ। ਜਦੋਂ ਇਹ ਪਾਤਸ਼ਾਹ ਜੀ ਨੇ ਬਚਨ ਕੀਤੇ ਤੇ ਭਾਈ ਗੋਪਾਲਾ ਜੀ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਆ ਗਿਆ। ਭਾਈ ਗੋਪਾਲਾ ਜੀ ਨੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਪੈ ਕੇ ਬੇਨਤੀ ਕੀਤੀ ਤੇ ਕਹਿਣ ਲੱਗੇ, ਅੰਤਰਜਾਮੀ ਪਾਤਸ਼ਾਹ, ਸੁਣਿਆ ਸੀ ਤੁਸੀਂ ਦਿਲਾਂ ਦੀਆਂ ਜਾਣਨ ਵਾਲੇ ਹੋ, ਪਰ ਅੱਜ ਤਾਂ ਮੈਂ ਵੇਖ ਵੀ ਲਿਆ ਹੈ। ਪਾਤਸ਼ਾਹ ਜੀ, ਤੁਸੀਂ ਤਾਂ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਹੀ ਸਭ ਕੁਝ ਸਮਝ ਗਏ। ਮੇਰੇ ਮਨ ਦੇ ਵਿੱਚ ਜੋ ਫੁਰਨਾ ਆਇਆ, ਤੁਸੀਂ ਮੇਰੇ ਕਹਿਣ ਤੋਂ ਪਹਿਲਾਂ ਹੀ ਪੂਰਾ ਕਰ ਦਿੱਤਾ। ਪਾਤਸ਼ਾਹ, ਮੈਂ ਕਿਸ ਤਰ੍ਹਾਂ ਤੁਹਾਡਾ ਸ਼ੁਕਰਗੁਜ਼ਾਰ ਹੋਵਾਂ, ਕਿਸ ਤਰ੍ਹਾਂ ਤੁਹਾਡਾ ਸ਼ੁਕਰਾਨਾ ਕਰਾਂ? ਪਾਤਸ਼ਾਹ, ਮੈਨੂੰ ਸਮਝ ਨਹੀਂ ਆ ਰਹੀ। ਮੇਰੇ ਛੇਵੇਂ ਪਾਤਸ਼ਾਹ ਜੀ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਹਿਣ ਲੱਗੇ, ਭਾਈ ਗੋਪਾਲਾ ਜੀ, ਤੁਸੀਂ ਤਾਂ ਮੰਗ ਹੀ ਬੜੀ ਛੋਟੀ ਰੱਖੀ ਹੈ। ਅਸੀਂ ਤੁਹਾਡੇ ਤੋਂ ਇੰਨੇ ਜ਼ਿਆਦਾ ਖੁਸ਼ ਸੀ ਕਿ ਜਦੋਂ ਤੁਸੀਂ ਧੁਰ ਕੀ ਬਾਣੀ japji Sahib ਜੀ ਨੂੰ ਇੰਨੀ ਸ਼ੁੱਧਤਾ ਤੇ ਇਕਾਗਰਤਾ ਦੇ ਨਾਲ ਪੜ੍ਹ ਰਹੇ ਸੀ ਤੇ ਸਾਡਾ ਮਨ ਖੁਸ਼ ਹੋ ਗਿਆ। ਸਾਡੇ ਮਨ ਦਾ ਫੁਰਨਾ ਸੀ ਕਿ ਅਸੀਂ ਤੁਹਾਨੂੰ ਗੁਰੂ ਦੇ ਤਖਤ ਤੇ ਬਿਠਾ ਦਈਏ, ਪਰ ਤੁਹਾਡੇ ਮਨ ਦੇ ਵਿੱਚ ਇੱਕ ਘੋੜੇ ਦੀ ਇੱਛਾ ਆ ਗਈ ਤਾਂ ਅਸੀਂ ਤੁਹਾਡੇ ਮਨ ਦੀ ਇੱਛਾ ਨੂੰ ਪੂਰਾ ਕਰਨਾ ਸੀ। ਸਾਰੀ ਸੰਗਤ ਇਹ ਗੱਲ ਸੁਣ ਕੇ ਹੈਰਾਨ ਹੋ ਗਈ ਕਿ ਫਿਰ ਉਹਨਾਂ ਨੂੰ ਸਮਝ ਆ ਗਈ ਕਿ ਪਾਤਸ਼ਾਹ japji Sahib ਦੀ ਬਾਣੀ ਨੂੰ ਸੁਣ ਕੇ ਤਖਤ ਤੋਂ ਪਿੱਛੇ ਕਿਉਂ ਹਟ ਜਾਂਦੇ ਹਨ, ਕਿਉਂਕਿ ਸੱਚੇ ਪਾਤਸ਼ਾਹ ਜੀ ਦੇ ਮਨ ਦੇ ਵਿੱਚ ਇਹ ਫੁਰਨਾ ਬਣਾ ਲਿਆ ਸੀ ਕਿ ਮੈਂ ਆਪਣੇ ਇਸ ਪਿਆਰੇ ਸਿੱਖ ਨੂੰ ਆਪਣੀ ਗੁਰਤਾ ਗੱਦੀ ਦਾ ਵਾਰਸ ਬਣਾ ਦੇਣਾ ਹੈ। ਵਾਹਿਗੁਰੂ ਤਾਂ ਇੱਥੇ ਪਤਾ ਹੀ ਨਹੀਂ ਸੰਗਤ ਜੀ ਕਿ ਮੇਰੇ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ japji Sahib ਜੀ ਦੀ ਬਾਣੀ ਦੇ ਨਾਲ ਬੜਾ ਪਿਆਰ ਕਰਦੇ ਸਨ। ਪਿਆਰ ਹੀ ਨਹੀਂ ਬਲਕਿ ਉਹਨਾਂ ਨੇ ਸਿੱਖਾਂ ਦੇ ਨਾਲ ਵੀ ਇੰਨਾ ਜ਼ਿਆਦਾ ਪਿਆਰ ਸੀ ਜੋ japji Sahib ਜੀ ਦੀ ਬਾਣੀ ਨੂੰ ਪੂਰੀ ਸ਼ੁੱਧਤਾ ਤੇ ਇਕਾਗਰਤਾ ਚਿੱਤ ਮਨ ਨਾਲ ਪੜ੍ਹਦੇ ਨੇ, ਤਾਂ ਜੋ ਵੀ japji Sahib ਦੀ ਬਾਣੀ ਨੂੰ ਪੂਰਾ ਮਨ ਲਗਾ ਕੇ ਜਾਪ ਕਰਦੇ ਹਨ ਤੇ ਉਹਨਾਂ ਦੀਆਂ ਖੁਸ਼ੀਆਂ ਦੇ ਪਾਲਣਹਾਰ ਛੇਵੇਂ ਪਾਤਸ਼ਾਹ ਆਪ ਹੋ ਜਾਂਦੇ ਹਨ। ਉਹਨਾਂ ਦੇ ਘਰ ਖੁਸ਼ੀਆਂ ਤੇ ਬਰਕਤਾਂ ਆ ਜਾਂਦੀਆਂ ਹਨ। ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਤੇ ਬਰਕਤਾਂ ਨੂੰ ਹਾਸਲ ਕਰਨਾ ਹੈ ਤਾਂ japji Sahib ਜੀ ਦੀ ਬਾਣੀ ਨੂੰ ਪੜ੍ਹ ਕੇ ਸਾਡੇ ਵਿੱਚੋਂ ਬਹੁਤੇ ਸੰਗਤ ਜੀ ਭੈਣ ਭਰਾ ਕੀ ਕਰਦੇ ਹਨ ਕਿ ਉਹ ਹਰ ਰੋਜ਼ ਸਵੇਰੇ ਉੱਠਦੇ ਹਨ, japji Sahib ਦਾ ਪਾਠ ਕਰਦੇ ਹਨ, ਪਰ ਉਹਨਾਂ ਨੂੰ ਖੁਦ ਹੀ ਪਤਾ ਨਹੀਂ ਲੱਗਦਾ ਕਿੰਨੀਆਂ ਗਲਤੀਆਂ ਹੋ ਰਹੀਆਂ ਹੁੰਦੀਆਂ ਹਨ ਤੇ ਕਦੋਂ ਅਸੀਂ japji Sahib ਦਾ ਪਾਠ ਕਰ ਲਿਆ, ਕਦੋਂ ਅਸੀਂ ਸਟਾਰਟ ਕੀਤਾ ਤੇ ਕਦੋਂ ਸਮਾਪਤੀ ਕਰ ਲਈ। ਸਾਧ ਸੰਗਤ ਜੀ, ਅਸੀਂ ਬਾਣੀ ਦੇ ਅਰਥ ਨਹੀਂ ਸਮਝਦੇ ਹਾਂ। ਅਸੀਂ ਅਜੇ ਤੱਕ ਸ਼ੁੱਧ ਉਚਾਰਨ ਕਰਨਾ ਹੀ ਨਹੀਂ ਸਿੱਖਿਆ। ਪਤਾ ਨਹੀਂ ਕਿੰਨੇ ਕੁ ਸ਼ਬਦ ਹਨ ਜੋ ਅਸੀਂ ਹਰ ਰੋਜ਼ ਗਲਤ ਬੋਲ ਜਾਂਦੇ ਹਾਂ, ਪਰ ਬਾਣੀ ਦਾ ਸ਼ੁੱਧ ਉਚਾਰਨ ਕਰਨਾ ਬੜਾ ਲਾਜ਼ਮੀ ਹੈ। ਜੇਕਰ ਅਸੀਂ japji Sahib ਦੀ ਇੱਕ ਇੱਕ ਪੰਕਤੀ ਨੂੰ ਸ਼ੁੱਧ ਕਰਨਾ ਪੜ੍ਹਨਾ ਸਿੱਖ ਜਾਵਾਂਗੇ, ਭਾਵੇਂ ਅਸੀਂ ਘੱਟ ਹੀ ਪੜ੍ਹ ਲਈਏ ਪਰ ਸ਼ੁੱਧ ਉਚਾਰਨ ਕਰਕੇ ਹੀ ਪੜ੍ਹਾਂਗੇ, ਤਾਂ ਫਿਰ ਪਾਤਸ਼ਾਹ ਜੀ ਤੋਂ ਸੰਗਤ ਜੀ ਮੂੰਹੋਂ ਮੰਗੀਆਂ ਮੁਰਾਦਾਂ ਪ੍ਰਾਪਤ ਕਰ ਲਵਾਂਗੇ। ਬਿਨਾਂ ਬੋਲਿਆਂ ਬਿਨਾਂ ਮੰਗਿਆਂ ਸੱਚੇ ਪਾਤਸ਼ਾਹ ਸਾਡੀ ਮਰਜ਼ੀ ਦੇ ਨਾਲ ਬਹੁਤ ਕੁਝ ਦੇ ਦਿੰਦੇ ਹਨ। ਜਦੋਂ ਉਹਨਾਂ ਦੇ ਪਿਆਰੇ ਬਾਣੀ ਦਾ ਸਤਿਕਾਰ ਕਰਦੇ ਹਨ, ਸ਼ੁੱਧ ਬਾਣੀ ਦਾ ਉਚਾਰਨ ਕਰਦੇ ਹਨ, ਇੱਕ ਮਨ ਇੱਕ ਚਿੱਤ ਹੋ ਕੇ ਇਕਾਗਰਤਾ ਦੇ ਨਾਲ ਬਾਣੀ ਨੂੰ ਪੜ੍ਹਦੇ ਹਨ, ਤਾਂ ਆਪਾਂ ਵੀ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਤੇ ਬਰਕਤਾਂ ਹਾਸਲ ਕਰਦੇ ਹਾਂ। ਭਾਵੇਂ ਘੱਟ ਤੋਂ ਘੱਟ ਬਾਣੀ ਪੜ੍ਹ ਲਓ, ਪਰ ਸ਼ੁੱਧ ਉਚਾਰਨ ਜ਼ਰੂਰ ਕਰੋ। ਇਕਾਗਰ ਚਿੱਤ ਹੋ ਕੇ ਬਾਣੀ ਨੂੰ ਜ਼ਰੂਰ ਪੜ੍ਹੋ। ਫਿਰ ਸਾਨੂੰ ਵੀ ਬਾਣੀ ਦਾ ਸ਼ੁੱਧ ਉਚਾਰਨ ਕਰਨਾ ਪਵੇਗਾ, ਬਾਣੀ ਨੂੰ ਮਨ ਚਿੱਤ ਲਾ ਕੇ ਪੜ੍ਹਨਾ ਪਵੇਗਾ। ਇਹ ਨਹੀਂ ਕਿ ਆਪਾਂ ਸਿਰਫ ਟਾਈਮ ਪਾਸ ਦੇ ਲਈ ਹੀ ਬਾਣੀ ਪੜ੍ਹ ਲਈਏ, ਲੋਕ ਦਿਖਾਵੇ ਦੇ ਲਈ ਬਾਣੀ ਪੜ੍ਹ ਲਈਏ। ਨਹੀਂ ਸਾਧ ਸੰਗਤ ਜੀ, ਅਸੀਂ ਆਪਣੇ ਗੁਰੂ ਨੂੰ ਖੁਸ਼ ਕਰਨਾ ਹੈ।
ਆਪਣਾ ਅੱਗਾ ਸਵਾਰਨਾ ਹੈ, ਅਸੀਂ ਆਪਣਾ ਇਹ ਲੋਕ ਪਰਲੋਕ ਸਵਾਰ ਲੈਣਾ ਹੈ। ਜੇਕਰ ਅਸੀਂ ਬਾਣੀ ਨੂੰ ਸ਼ੁੱਧ ਪੜ੍ਹ ਲਵਾਂਗੇ, ਇਕਾਗਰਚਿੱਤ ਹੋ ਕੇ ਪੜ੍ਹ ਲਵਾਂਗੇ, ਭਾਵੇਂ ਅਸੀਂ ਘੱਟ ਪੜ੍ਹੀਏ, ਸਾਨੂੰ ਪੂਰੇ ਸੁਖਮਨੀ ਸਾਹਿਬ ਜੀ ਦਾ ਵੀ ਓਨਾ ਹੀ ਫਲ ਮਿਲਣਾ ਹੈ ਜਿੰਨਾ ਅਸੀਂ ਇੱਕ ਪੰਕਤੀ ਨੂੰ ਸ਼ੁੱਧ ਉਚਾਰਨ ਕਰਕੇ ਪੜ੍ਹ ਲਵਾਂਗੇ, ਉਸ ਦਾ ਵੀ ਫਲ ਸਾਨੂੰ ਓਨਾ ਹੀ ਮਿਲਣਾ ਹੈ। ਜੇਕਰ ਅਸੀਂ ਕਾਹਲੀ ਕਾਹਲੀ ਦੇ ਵਿੱਚ japji Sahib da path ਪੂਰਾ ਕਰ ਲਿਆ, ਉਸ ਦਾ ਫਲ ਫਿਰ ਸਾਨੂੰ ਨਹੀਂ ਮਿਲੇਗਾ। ਜੇਕਰ ਮਿਲੇਗਾ ਤਾਂ ਬਹੁਤ ਘੱਟ। ਜੇਕਰ ਅਸੀਂ ਇੱਕ ਮਨ ਇੱਕ ਚਿੱਤ ਹੋ ਕੇ ਸ਼ੁੱਧ ਉਚਾਰਨ japji Sahib ਦਾ ਘੱਟ ਪਾਠ ਵੀ ਕਰ ਲਿਆ, ਤਾਂ ਉਸ ਪਾਠ ਦਾ ਫਲ ਵੀ ਸਾਨੂੰ japji Sahib ਦੇ ਪੂਰੇ ਪਾਠ ਕਰਨ ਜਿੰਨਾ ਫਲ ਮਿਲ ਜਾਵੇਗਾ। ਅਸੀਂ ਇਹ ਸਮਾਂ ਪੂਰਾ ਕਰਦੇ ਹਾਂ ਕਾਹਲੀ ਕਾਹਲੀ ਪਾਠ ਕਰਕੇ। ਬਸ ਜਿੰਨੀ ਵੀ ਬਾਣੀ ਹੈ ਸ਼ੁੱਧਤਾ ਦੇ ਨਾਲ ਇਕਾਗਰਚਿੱਤ ਹੋ ਕੇ ਸੰਗਤ ਜੀ ਪੜ੍ਹਨੀ ਹੈ। ਜੇ ਪਾਤਸ਼ਾਹ ਜੀ ਨੇ ਇੰਨੀ ਕਿਰਪਾ ਕਰ ਦਿੱਤੀ ਹੈ ਕਿ ਅਸੀਂ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹਾਂ, ਇਸ ਵੇਲੇ ਨੂੰ ਸੰਭਾਲਦੇ ਹਾਂ, ਤਾਂ ਸੰਗਤ ਜੀ ਇਸ ਵੇਲੇ ਨੂੰ ਸੰਭਾਲੋ। ਇੱਕ ਵਾਰ ਬਾਣੀ ਦੇ ਲੜ ਨੂੰ ਫੜ ਕੇ ਤਾਂ ਦੇਖੋ। ਹਰ ਰੋਜ਼ ਆਪਣੀਆਂ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਗੁਰੂ ਦੇ ਲੜ ਲੱਗ ਜਾਓ, ਗੁਰੂ ਨੇ ਬੜਾ ਕੁਝ ਦੇਣਾ ਹੈ। ਤਾਂ ਸੰਗਤ ਜੀ, ਗੁਰੂ ਜੀ ਨੇ ਸਾਡੀ ਜ਼ਿੰਦਗੀ ਸਵਾਰ ਦਿੱਤੀ ਹੈ ਤੇ ਤੁਹਾਡੀ ਵੀ ਸਵਾਰ ਦੇਣਗੇ। ਗੁਰੂ ਦੇ ਲੜ ਲੱਗ ਕੇ ਦੇਖੋ। ਇਸ ਵੇਲੇ ਦੇ ਵਿੱਚ ਜੋ ਵੀ ਕੋਈ ਗੁਰਬਾਣੀ ਦਾ ਪਾਠ ਕਰਦੇ ਹਨ, ਪੂਰੀ ਸ਼ੁੱਧਤਾ ਤੇ ਇਕਾਗਰਤਾ ਦੇ ਨਾਲ ਕਰਦੇ ਹਨ, ਤਾਂ ਕਦੇ ਕਾਹਲੀ ਕਾਹਲੀ ਪਾਠ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਸਾਰਾ ਦਿਨ ਕੰਮ ਕਰਨ ਵਾਸਤੇ ਸੰਗਤ ਜੀ ਪਿਆ ਹੁੰਦਾ ਹੈ। ਪੂਰੇ ਦਿਨ ਵਿੱਚ ਅਸੀਂ ਆਪਣੇ ਦੁਨਿਆਵੀ ਕੰਮ ਧੰਦੇ ਕਰਦੇ ਹੁੰਦੇ ਹਾਂ। ਅੰਮ੍ਰਿਤ ਵੇਲੇ ਵਿੱਚ ਅਸੀਂ ਨਾਮ ਜਪਣਾ ਹੈ। ਸਿਰਫ ਨਾਮ ਪੂਰੇ ਹੀ ਮਨ ਤੇ ਚਾਅ ਦੇ ਨਾਲ japji Sahib ਦਾ ਭਾਵੇਂ ਇੱਕ ਪਾਠ ਕਰ ਲਓ, ਉਸ ਨੂੰ ਪੂਰਾ ਚਿੱਤ ਲਗਾ ਕੇ ਹੀ ਕਰਨਾ ਹੈ ਤੇ ਇਕਾਗਰਤਾ ਦੇ ਨਾਲ ਕਰਨਾ ਹੈ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਜੋ ਵੀ ਅਸੀਂ ਗੱਲਬਾਤ ਕੀਤੀ ਹੈ, ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ japji Sahib ਦੇ ਪਾਠ ਦੀ ਇੱਕ ਪੰਕਤੀ ਨੂੰ ਘੱਟੋ ਘੱਟ ਪੰਜ ਵਾਰ ਜਾਪ ਕਰਨਾ ਹੈ। ਉਹ ਇਸ ਕਰਕੇ ਕਿਉਂਕਿ ਜਦੋਂ ਆਪਾਂ ਇੱਕ ਪੰਕਤੀ ਨੂੰ ਚੁੱਕਾਂਗੇ, ਭਾਵ ਕਿ ਸਟਾਰਟ ਤੋਂ ਹੀ ਸਟਾਰਟ ਕਰਾਂਗੇ, ਤਾਂ ਜਦੋਂ ਪੰਜ ਵਾਰ ਬੋਲਾਂਗੇ ਤਾਂ ਪੜ੍ਹਨ ਦੇ ਨਾਲ ਸਾਡੀਆਂ ਗਲਤੀਆਂ ਦੇ ਵਿੱਚੋਂ ਸੁਧਾਰ ਹੋਵੇਗਾ, ਸਾਡੀਆਂ ਗਲਤੀਆਂ ਸਾਰੀਆਂ ਖਤਮ ਹੋ ਜਾਣਗੀਆਂ। ਜਿਹੜਾ ਵੀ ਅਸੀਂ ਉਚਾਰਨ ਗਲਤ ਕਰਦੇ ਹਾਂ, ਉਹ ਕਰਨੋਂ ਹਟ ਜਾਵਾਂਗੇ। ਅੱਜ ਤੋਂ ਹੀ ਸਾਨੂੰ ਇਹ ਕੰਮ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ ਹੈ। ਸੌਣ ਲੱਗਿਆਂ ਇੱਕ ਪੰਕਤੀ ਨੂੰ ਆਪਾਂ ਪੰਜ ਵਾਰ ਬੋਲਾਂਗੇ, ਬੋਲ ਰਹੇ ਹਾਂ ਤਾਂ ਦੂਸਰੀ ਗੱਲ, ਪੰਕਤੀ ਨੂੰ ਪੰਜ ਵਾਰ ਬੋਲਦਿਆਂ ਬੋਲਦਿਆਂ ਉਹਦੇ ਅਰਥਾਂ ਨੂੰ ਵੀ ਸਮਝ ਲੈਣਾ ਹੈ ਕਿ ਪਾਤਸ਼ਾਹ ਜੀ ਅਸਲ ਦੇ ਵਿੱਚ ਸਾਨੂੰ ਕੀ ਸਮਝਾਉਣਾ ਚਾਹੁੰਦੇ ਹਨ। ਇਸ ਕਰਕੇ ਸਾਨੂੰ ਪਤਾ ਲੱਗ ਜਾਵੇਗਾ ਕਿ ਕਿਹੜੀਆਂ ਗਲਤੀਆਂ ਹਨ ਤੇ ਕਿੱਥੇ ਅਸੀਂ ਗਲਤ ਬੋਲ ਜਾਂਦੇ ਹਾਂ।
ਜੋ ਸਾਡੀ ਜ਼ੁਬਾਨ ਤੇ ਪੱਕ ਚੁੱਕੀਆਂ ਹਨ। ਜਿਹੜਾ ਸ਼ਬਦ ਸ਼ੁਰੂ ਤੋਂ ਗਲਤ ਬੋਲਦੇ ਹਾਂ, ਉਸ ਨੂੰ ਤੁਸੀਂ ਵਾਰ-ਵਾਰ ਟੋਕਿਆ ਵੀ ਜਾ ਸਕਦਾ ਹੈ, ਪਰ ਆਪਣੀ ਜ਼ੁਬਾਨ ਤੇ ਵਾਰ-ਵਾਰ ਉਹ ਸ਼ਬਦ ਪੱਕਾ ਹੋ ਜਾਂਦਾ ਹੈ ਜਿਹੜਾ ਅਸੀਂ ਗਲਤ ਦੁਹਰਾ ਰਹੇ ਹਾਂ ਗਲਤੀ ਦੇ ਨਾਲ ਵੀ, ਫਿਰ ਅਸੀਂ ਉਸ ਨੂੰ ਗਲਤ ਨਹੀਂ ਬੋਲ ਸਕਦੇ। ਜਿੰਨੇ ਮਰਜ਼ੀ ਪਾਠ ਕਰ ਲਈਏ, ਪਤਾ ਨਹੀਂ ਲੱਗਣਾ ਕਿ ਗੁਰੂ ਸਾਹਿਬ ਜੀ ਕੀ ਸਮਝਾ ਰਹੇ ਹਨ। ਇਸ ਲਈ ਗੁਰੂ ਸਾਹਿਬ ਜੀ ਨੇ ਸਾਨੂੰ ਧਿਆਨ ਦੇਣ ਲਈ ਆਖਿਆ ਹੈ ਕਿ ਪੰਕਤੀ ਦਾ ਵਾਰ-ਵਾਰ ਉਚਾਰਨ ਕਰਨ ਲਈ ਆਖਿਆ ਹੈ। ਸਾਡੀ ਜ਼ਿੰਦਗੀ ਦੇ ਵਿੱਚੋਂ ਫਿਰ ਦੁੱਖ ਤਕਲੀਫਾਂ ਦੇ ਹੱਲ ਵੀ ਗੁਰਬਾਣੀ ਦੇ ਵਿੱਚ ਦੱਸੇ ਜਾਂਦੇ ਹਨ। ਜੇਕਰ ਅਸੀਂ ਉਹਨਾਂ ਦੇ ਹੱਲ ਗੁਰਬਾਣੀ ਨੂੰ ਸਹੀ ਉਚਾਰਨ ਦੇ ਨਾਲ ਸਮਝਣਾ ਸ਼ੁਰੂ ਕਰ ਦੇਵਾਂਗੇ, ਤਾਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਨੱਬੇ ਪ੍ਰਤੀਸ਼ਤ ਹੱਲ ਆਪ ਹੀ ਲੱਭ ਲੈਣੇ ਹਨ। ਗੁਰਬਾਣੀ ਦੇ ਵਿੱਚੋਂ ਗੁਰੂ ਮਹਾਂਪੁਰਖਾਂ ਨੇ ਆਪ ਖਤਮ ਕਰ ਦਿੱਤੇ ਹਨ। ਅਸੀਂ ਉਹਨਾਂ ਨੂੰ ਬੜੇ ਪਿਆਰ ਤੇ ਸਤਿਕਾਰ ਮਾਣ ਨਾਲ ਪੜ੍ਹਾਂਗੇ, ਸ਼ੁੱਧ ਬਾਣੀ ਪੜ੍ਹਾਂਗੇ। ਅੱਜ ਤੋਂ ਹੀ ਸੰਗਤ ਜੀ ਕੋਸ਼ਿਸ਼ ਕਰੀਏ ਕਿ ਜਦੋਂ ਵੀ ਸਮਾਂ ਮਿਲਦਾ ਹੈ, ਉਸ ਵੇਲੇ ਗੁਰਬਾਣੀ ਦੇ ਅਰਥਾਂ ਨੂੰ ਸਮਝੀਏ ਤੇ ਰਾਤ ਨੂੰ ਸੌਣ ਲੱਗਿਆਂ ਤੁਸੀਂ ਕੀ ਕਰਨਾ ਹੈ ਕਿ mool mantar ਦਾ ਜਾਪ ਪੰਜ ਵਾਰ ਕਰਕੇ ਸੌਂ ਜਾਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਮਨ ਪਵਿੱਤਰ ਹੋ ਜਾਵੇਗਾ ਤੇ ਰਾਤ ਨੂੰ ਤੁਹਾਡੇ ਮਨ ਦੇ ਵਿੱਚ ਕਦੇ ਵੀ ਬੁਰੇ ਵਿਚਾਰ ਨਹੀਂ ਆਉਣਗੇ। ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋਣੀ ਸ਼ੁਰੂ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।